ਨਾ ਕੋਈ ਅੱਜ ਯਾਰ ਵੈਲੀ ਆਇਆ। ਚੱਲ ਹੁਣ ਰੇਹ ਹੀ ਪਾ ਲੈਂਦੇ ਆ ਫਿਰ, ਹੋਰ ਤਾਂ ਕੀ ਕਰਾਂਗੇ, ਨਹੀਂ ਗੱਪ ਸ਼ੱਪ ਮਾਰ ਲੈਂਦੇ। ਚਲੋ ਰੇਹ ਹੀ ਪਾਈਏ ਫਿਰ, ਖਬਰਾਂ ਕਦੋਂ ਕੁ ਆਊਗਾ।
ਓ ਸੁੱਖੀ ਬਾਈ, ਓ ਸੁੱਖੀ ਬਾਈ, ਗੱਲ ਤਾਂ ਸੁਣੀ ਮੇਰੀ।
ਓਏ ਹਾਂ ਹਾਂ, ਆ ਜਾ ਉਰੀ ਆ, ਰੇਹ ਪਾਉਣ ਲੱਗਿਆ ਦੀ ਯਾਰ ਹੁਣ।
ਬਾਈ, ਕੀ ਹਾਲ ਆ? ਕਿਵੇਂ ਝੋਲੀ ਚੱਕੀ ਅੱਜ ਤੈਨੇ, ਕਾਲਜ ਨਹੀਂ ਗਿਆ?
ਵਧੀਆ। ਫਿਰ ਮੈਂ ਕਿਹਾ ਆਪ ਹੀ ਅੱਜ ਰੇਹ ਪਾ ਲੈਂਦੇ ਆ, 2 ਕੁ ਕਿੱਲਿਆਂ 'ਚ ਰਹਿੰਦਾ ਤੀ, ਬਾਕੀ ਤਾਂ ਉਹਨੇ ਪਾਤਾ ਤੀ।
ਚੱਲ ਬਾਈ ਆ ਜਾ ਫਿਰ, ਗੱਲਾਂ ਮਾਰਦੇ ਆ ਬਹਿ ਕੇ, ਰੇਹ ਤਾਂ ਤੂੰ ਫੇਰ ਵੀ ਪਾ ਲੇਗਾ, ਸਾਰਾ ਦਿਨ ਪਿਆ। ਆ ਚੱਲੀਏ, ਆ ਚੱਲੀਏ ਫਿਰ।
ਚੱਲ ਕੰਮ ਤਾਂ ਹੋਈ ਜਾਣਗੇ, ਚੱਲ ਆ ਜਾ। ਹੋਰ ਘਰ ਸਭ ਠੀਕ ਨੇ?
ਹਾਂਜੀ ਹਾਂਜੀ ਵੀਰੇ, ਵਧੀਆ ਜੀ।
ਚੱਲ ਬਹਿ ਜਾ, ਉਰੀ ਬਹਿ ਜਾ।
ਲੈ ਤੀ ਮਾ ਜੀ ਨਹੀਂ ਲੱਗਦਾ ਸੀ, ਚੱਲ ਬਾਈ ਕੋਲ ਜਾ ਆਈਏ।
ਹੋਰ ਸੁਣਾ ਬਾਈ ਕੋਈ ਪਿੰਡ ਦੀ ਨਵੀਂ ਤਾਜੀ? ਮੈਂ ਤਾਂ ਮੋਟਰ ਤੇ ਹੁੰਨਾ ਯਾਰ, ਜਾਂ ਕਾਲਜ ਹੁੰਨਾ।
ਬਾਈ ਨਵੀਂ ਤਾਜੀ ਦਾ ਕਾਹਦੀ ਆ, ਤੇ ਕਮਣ ਮਿੰਟ ਦਾ ਪਿੰਕ ਹੈਗਾ, ਬੜੀ ਫੈਂ ਫੈਂ ਕਰਦਾਗਾ।
ਅੱਛਾ, ਫੈਂ ਫੈਂ ਕਰਦਾ ਹੈ। ਕੋਈ ਨਾ, ਲਾ ਫੋਨ ਉਹਨੂੰ, ਅੱਜ ਡਰਾ ਕੇ ਦੇਖ ਲੈਂਦੇ ਆ ਰਾਤ ਨੂੰ। ਮੋਟਰ ਦੀ ਅੱਜ ਲਾਈਟ ਵੀ 11 ਵਜੇ ਆਉਣੀ ਆ। ਫੈਂ ਫੈਂ ਤਾਂ ਉਹਦੀ ਮੰਜੇ ਤੇ ਸੈੱਟ ਹੋ ਜੂਗੀ। ਫੋਨ ਲਾ।
ਹੈਲੋ, ਹਾਂ ਬਾਈ ਪਿੰਕੇ, ਕਿਵੇਂ ਆ? ਕਿੱਥੇ ਆ? ਹਾਂ, ਸੁੱਖੀ ਦੀ ਮੋਟਰ ਤੇ ਗੱਲਾਂ ਬਾਤਾਂ ਮਾਰਦੇ ਆ, ਆ ਜਾ ਉਰੇ ਆ ਜਾ। ਕਿੰਨੇ ਕੁ ਟਾਈਮ ਤੱਕ ਆ ਜਾਏਗਾ? ਆ ਜਾਏਗਾ 10 ਮਿੰਟ ਤੱਕ? ਠੀਕ ਆ ਠੀਕ ਆ, ਚੱਲ ਆ ਜਾ, ਆਉਂਦਾ ਬਾਈ ਉਹ। ਲੈ ਬਈ ਆ ਗਿਆ ਪਿੰਕਾ।
ਓਏ ਹੋਰ ਵੀ ਮੁੰਡਿਓ, ਕੀ ਹਾਲ ਚਾਲ ਨੇ?
ਉਹ ਵਧੀਆ ਬਾਈ ਵਧੀਆ। ਟੀ-ਸ਼ਰਟ ਐਡੀਡਾਸ ਦੀ, ਲੋਅਰ ਵੀ ਐਡੀਡਾਸ ਦੀ, ਦੇਖੀ ਕਿੱਧਰ ਨੂੰ ਪਾ ਕੇ ਚੱਲੇ ਅੱਜ?
ਭਾਈ ਸਹੇਲੀ ਦਾ ਫੋਨ ਆ ਗਿਆ ਸੀਗਾ, ਕਹਿੰਦੀ PVR ਚ ਫਿਲਮ ਦੇਖ ਕੇ ਆਈਏ, ਚਲੋ ਚੱਲੀਏ। ਮੈਂ ਕਿਹਾ ਚੱਲ ਆਇਆ। ਇਹ ਤਾਂ ਮੈਂ ਹੁਣ ਰਾਹ ਚੋਂ ਮੁੜ ਕੇ ਆਇਆ ਜਦਾ ਬਾਈ ਨੇ ਫੋਨ ਕਰਿਆ। ਮਾਂ ਚ ਕਈ ਵਾਰ ਕੋਈ ਜ਼ਰੂਰੀ ਕੰਮ ਹੁੰਦਾ।
ਬਾਈ ਜ਼ਰੂਰੀ ਕੰਮ ਤਾਂ ਕਾਹਦਾ ਸੀ, ਚੱਲ ਐਂ ਕਹਿੰਦੀ ਵਿਹਲੇ ਦੀ ਗੱਲਾਂ ਹੀ ਮਾਰ ਲੈਂਦੇ।
ਉਹ ਯਾਰ ਇੰਨਾ ਟਾਈਮ ਕਿੱਥੇ ਆ ਬਾਈ, ਸਹੇਲੀ ਨਾਲ ਫਿਲਮ ਦੇਖਣ ਜਾਣਾ। ਉਹ ਸੱਚ ਮੈਨੂੰ ਇਹ ਤਾਂ ਦੱਸੋ ਯਾਰ, ਇੱਕ ਨੰਬਰ ਫੀਡਰ ਕੈ ਵਜੇ ਆਊਗਾ? ਯਾਰ ਜੀਰੀ ਸੁੱਕੀ ਪਈ ਆ, ਪਾਣੀ ਜਿਹਾ ਲਾਉਣਾ ਸੀਗਾ।
11 ਵਜੇ ਆਊ ਬਾਈ ਰਾਤ ਨੂੰ।
ਚਲੋ ਠੀਕ ਆ ਯਾਰ, ਟਾਈਮ ਬਹੁਤ ਘੱਟ ਆ ਬਾਈ, ਲੇਟ ਹੋ ਗਿਆ ਮੈਂ ਤਾਂ ਪਹਿਲਾਂ ਹੀ। ਆ ਕੇ
ਚੱਲ ਚੱਲ ਤੂੰ ਤਾਂ ਜਾ।
ਚੱਲ ਠੀਕ ਆ ਬਾਈ, ਤੂੰ ਤਾਂ ਜਾ ਯਾਰ।
ਆ ਨਾ ਮੈਂ ਜਾਵਾਂ।
ਦੇਖ ਲੈ ਬਾਈ, ਆਪਣਾ ਪਾਗਲ ਬਣਾ ਕੇ ਵਗ ਗਿਆ। ਤੇਰੀ ਗੱਲ ਸਹੀ ਸੀ, ਫੈਂ ਫੈਂ ਕਰਦਾ।
ਬਾਹਲੀ ਜ਼ਿਆਦਾ ਫੈ ਫੈ ਕਰਦਾ ਬਾਈ ਇਹ ਮਲੰਗ ਜਿਹਾ।
ਕੋਈ ਨਾ ਬਾਈ, ਇੱਕ ਮੁੰਡਾ ਆਪਣੇ ਕੋਲ ਹੈਗਾ, ਉਹਨੂੰ ਕਰਦਾ ਫੋਨ। ਅੱਜ 11 ਵਜੇ ਲਾਈਟ ਆਊਗਾ ਨਾ, ਉਹਨੂੰ ਭੂਤ ਪ੍ਰੇਤਾਂ ਦਾ ਐਨ ਪੂਰਾ ਉਹ ਆ ਨੌਲੇਜ ਆ ਉਹਨੂੰ, ਠੀਕ ਆ? ਉਹਨੂੰ ਕਰਦਾ ਮੈਂ ਫੋਨ।
ਆ ਲਾ ਬਾਈ ਫੋਨ ਫਿਰ ਆ।
ਹੈਲੋ, ਹਾਂ ਹੈਰੀ ਬਾਈ, ਕੀ ਹਾਲ ਨੇ? ਵਧੀਆ ਵਧੀਆ। ਆਪਣੇ ਵਾਲੀ ਮੋਟਰ ਤੇ ਆਇਆ ਯਾਰ, ਮਾੜਾ ਜਿਹਾ ਕੰਮ ਆ ਇੱਕ ਤੇਰੇ ਥਾਈਂ। ਆ ਜਾ ਆ ਜਾ। ਆਉਂਦਾ ਬਾਈ, 2 ਮਿੰਟ ਚ ਆ ਗਿਆ ਕਹਿੰਦਾ। ਕੋਈ ਨਾ, ਬਣਾਉਣਾ ਆ ਉਹਦਾ ਉੱਲੂ। ਉਹ ਆ ਗਿਆ, ਚੱਲ ਆਪਣਾ ਆੜੀ ਹੈਰੀ। ਹੋਰ ਕੀ ਹਾਲ ਆ ਬਾਈ?
ਹੋਰ ਬਾਈ ਸੁੱਖੀ, ਕੀ ਹਾਲ ਆ?
ਵਧੀਆ ਵਧੀਆ।
ਹੋਰ ਬਾਈ?
ਵਧੀਆ ਵੀਰੇ ਵਧੀਆ।
ਚੱਲ ਬੈਠ ਜਾ, ਜਾ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ, ਆ ਜਾ ਬਹਿ ਜਾ।
ਬੈਠੋ ਬੈਠੋ।
ਬਾਈ ਬਾਈ ਇੱਧਰ।
ਹੋਰ ਸੁਣਾ, ਕੀ ਕੰਮ ਪੈ ਗਿਆ ਮੇਰੇ ਤੱਕ?
ਦੱਸ ਦਿਆਂ ਤੈਨੂੰ, ਕੰਮ ਤਾਂ ਕੋਈ ਨਹੀਂ ਹੈਰੀ ਬਾਈ, ਇੱਕ ਬੰਦਾ ਯਾਰ ਫੈਂ ਫੈਂ ਕਰਦਾ, ਉਹਦੀ ਫੈਂ ਫੈਂ ਕੱਢਣੀ ਆ। ਅੱਜ ਤੇਰੀ ਐਕਟਿੰਗ ਦਾ ਦੇਖਣਾ ਆਪਾਂ ਨੇ ਕਮਾਲ।
ਉਹ ਕੋਈ ਗੱਲ ਨਹੀਂ, ਆਪਣਾ ਕੰਮ ਇਹੀ ਆ। ਅੱਜ ਹੀ ਲੈ ਸਾਲਾ, ਜੇ ਨਾ ਮੂਤ ਵਿੱਚ ਕਰਦਾ ਫਿਰੇ ਤਾਂ ਕਹੀਂ।
ਚੱਲ ਸੁੱਖੀ ਬਾਈ, ਹੁਣ ਆਪਾਂ ਚੱਲਦੇ ਆਂ ਰੋਟੀ ਖਾ ਕੇ, ਠੀਕ ਆ?
ਠੀਕ ਆ, ਕੋਈ ਚੱਕਰ ਨਹੀਂ, ਬੇਫਿਕਰ ਰਹਿ।
10 ਕੁ ਵਜੇ ਤੈਨੂੰ ਫੋਨ ਕਰੂੰਗਾ ਮੈਂ, ਠੀਕ ਆ?
ਤਾਂ ਕੀ ਨਜ਼ਾਰਾ ਆ ਗਿਆ। ਚੱਲ ਪਹਿਲਾਂ ਉਧਰ ਸਿਰੇ ਵਾਲੀ ਭਰ ਕੇ ਲਿਆਵਾਂ, ਇਹਨੂੰ ਤਾਂ ਬਾਅਦ ਚ ਭਰੂੰਗਾ, ਤਾਂ ਨੇੜੇ ਆ, ਮਿੰਟੋ ਮਿੰਟੀ ਕੰਮ ਨਿਬੜ ਜੂਗਾ। ਉਧਰ ਦੇਖਾਂ ਵੀ ਕਿੰਨਾ ਕੁ ਜਾਂਦਾ ਪਾਣੀ ਪੂਣੀ। ਇਹ ਆ ਕੀ ਖੜਾ, ਚੱਲ ਵੀ ਜਾ ਕੇ ਦੇਖਦਾ। ਕਿੱਧਰ ਲੱਗ ਗਿਆ? ਚੱਲ ਦੇਖਦਾ ਕੀ ਬਣਦਾ, ਦੇਖੀ ਜਾਊਗੀ। ਇੰਨਾ ਡਰ ਕੇ ਟਾਈਮ ਨਹੀਂ ਲੰਘਦਾ ਹੈਗਾ।
ਕਰ ਬਾਈ ਫੋਨ ਉਹਨੂੰ, 11:30 ਵੱਜ ਗਏ, ਰੋਟੀ ਦਾ ਵੀ ਟਾਈਮ ਹੋ ਗਿਆ ਹੁਣ ਤਾਂ।
ਹੁਣ ਤਾਂ ਚਕਾ ਤੇ ਆਉਣਗੇ ਉਹਦੇ ਚੌਂਟੇ। ਚੱਲ ਮੈਂ ਕਰਦਾ ਫੋਨ ਉਹਨੂੰ। ਹਾਂ ਹੈਰੀ ਬਾਈ, ਕੀ ਬਣਿਆ?
ਹੈਲੋ। ਵਧੀਆ ਸੁੱਖੀ, ਤੂੰ ਦੱਸ।
ਮੈਂ ਕਿਹਾ ਕੀ ਬਣਿਆ?
ਬਣਨਾ ਕੀ ਆ, ਉਹਦੇ ਦੌਰੇ ਪੈਂਦੇ ਹੋਣਗੇ। ਬੰਦਾ ਕਿਹਾ ਯਾਰ ਇਹਦਾ ਮਰ ਮਰਨਾ ਗਿਆ ਦੋ ਦਿਨ, ਉਹਦਾ ਖਾਣਾ ਚ ਗਿਰਦਾ ਆ ਰਿਹਾ।
ਅੱਛਾ, ਕੁਛ ਹੋ ਤਾਂ ਨਹੀਂ ਗਿਆ?
ਆ ਪਿੰਡ ਨੂੰ ਆ ਰਿਹਾ, ਉਹਦਾ ਟਟੇਰੀ ਬਣਿਆ ਪਿਆ।
ਅੱਛਾ,
ਮੋੜ ਕਿੰਨੀ ਨੂੰ ਆਊਗਾ ਆਪਣੇ ਇੱਧਰ।
ਅਸੀਂ ਉੱਥੇ ਹੀ ਖੜੇ ਹਾਂ, ਚੱਲ ਦੇਖਦੇ ਹਾਂ।
ਹਾਂ। ਠੀਕ ਆ।
ਠੀਕ ਹੈ, ਠੀਕ ਹੈ, ਠੀਕ। ਉਹਦਾ ਕਹਿੰਦਾ ਬਾਈ ਦੌਰਾ ਪੈਣ ਵਾਲਾ ਹੋਇਆ ਵਿਆਹ ਦਾ ਕੰਮ, ਆਪਾਂ ਉਰੀ ਖੜਦੇ ਹਾਂ, ਫਿਰ ਦੇਖਦੇ ਹਾਂ ਉਹਨੂੰ, ਠੀਕ ਆ। ਆਉਂਦਾ ਹੋਊ ਬਾਈ ਰਾਹ 'ਚ, ਦੇਖਦੇ ਹਾਂ। ਆ ਨਹੀਂ ਆਉਂਦਾ, ਆ ਗਿਆ ਪਿੰਕਾ।
ਮੈਂ ਕਿਹਾ ਰੁਕੀ ਰੁਕੀ ਰੁਕੀ, ਕੀ ਹੋ ਗਿਆ?
ਉਹ ਯਾਰ ਬਸ ਕੁਛ ਨਹੀਂ, ਖੇਤ ਜੀਰੀ ਭਰਨ ਗਿਆ ਸੀਗਾ ਉੱਥੇ, ਯਾਰ ਪਤਾ ਨਹੀਂ ਕਿਹੜੀ ਭੂਤ ਦਿਖੀ ਮੈਨੂੰ।
ਉਹ ਭੂਤ ਭਾਤ ਕਾਹਨੂੰ ਆ, ਚਲੇਡਾ ਚਲੂਡਾ ਹੋਊ ਕੋਈ, ਡਰਾਵਣਾ ਡਰੂਵਣਾ ਲੱਗਿਆ ਹੁੰਦਾ ਕਈ ਵਾਰ।
ਉਹ ਨਹੀਂ ਯਾਰ, ਮੈਂ ਤਾਂ ਮਸਾਂ ਜਾਨ ਬਚਾਈ, ਜਾਂ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ।
ਉਹ ਨਹੀਂ, ਕੁਛ ਨਹੀਂ ਹੁੰਦਾ,
ਧੜਕਣ ਵੀ ਤੇਜ਼ ਹੋਈ ਪਈ।
ਬਾਈ ਤੇਰੇ ਦਿਲ ਦਾ ਵਹਿਮ ਆ ਇਹ।
ਉਹ ਖੜ ਜਾ,
ਓਏ ਨਹੀਂ ਨਹੀਂ ਬਾਈ, ਕੱਪੜੇ ਸਾਰੇ ਗਿੱਲੇ ਨੇ, ਮੈਂ ਤਾਂ ਖਾਲ ਚ ਗਿਰਦਾ ਆਇਆ।
ਓਏ ਆ ਜਾ।
ਆ ਜਾ ਉਰੇ ਆ ਜਾ। ਚੱਕ ਕੱਢਤਾ ਵਹਿਮ ਇਹਦਾ ਤਾਂ, ਲੋਕਾਂ ਦਾ ਫੁੱਦੂ ਲਾਉਂਦੀ ਇਹ ਲੋਕਾਂ।
ਇਹਦਾ ਭੱਜਣਾ ਪਈਆਂ ਵੀ ਨੇ ਇਹਨੂੰ। ਫੈਂ ਫੈਂ ਹੋ ਗਈ ਸੈੱਟ, ਚੱਲ ਇਹਦੀ।
ਹਾਂ, ਹੁਣ ਕਹਿੰਦੇ ਫੁੱਦੂ ਨਹੀਂ ਲਾਊਗਾ ਇਹ।
ਹਾਂ, ਹੋਣੀ ਚਾਹੀਦੀ ਸੀ ਇਹਦੇ ਨਾਲ।
ਇੰਨੀ ਕੁ ਇਹਦੇ ਨਾਲ ਬਣ ਗਈ, ਬਹੁਤ ਆ ਇੰਨੀ ਕੁ।
ਬਸ ਚੱਲ ਫਿਰ ਆਪਾਂ ਚੱਲਦੇ ਆਂ ਯਾਰ।
ਚੱਲ ਠੀਕ ਆ ਬਾਈ, ਹਨੇਰਾ ਹੀ ਬਹੁਤ ਹੋ ਗਿਆ, ਚੱਲ।
ਠੀਕ ਆ, ਠੀਕ ਆ।
ਹਾਂ ਬੇਅੰਤ ਬਾਈ, ਕੀ ਹਾਲ ਆ?
ਉਹ ਕੀ ਹਾਲ ਆ ਪ੍ਰਗਟ? ਬਹਿ ਜਾ ਬਾਈ, ਬਹਿ ਜਾ।
ਹੋਰ ਬੈਠਾ ਬੇਅੰਤ,
ਹੋਰ ਸੁਣਾ? ਉਹ ਬਸ ਕੁਛ ਨਹੀਂ ਭਰਾਵਾ, ਉਹ ਮੈਂ ਤਾਂ ਐ ਦੇਖਦਾ ਸੀ, ਮੈਂ ਨਹਿਰ ਚੜੀ ਜਾਂਦੀ ਆ ਯਾਰ, ਖਾਤਰੀ ਖਾਤਰੇ ਹੋਏ ਪਏ ਨੇ ਪੰਜਾਬ ਨੂੰ, ਤੈਨੂੰ ਪਤਾ ਹੀ ਆ।
ਇਹ ਤਾਂ ਦੀ ਗੱਲ ਮੰਨਣ ਵਾਲੀ ਆ। ਹਾਂ, ਨਾ ਡਰਿਆ ਹੋਏਗਾ ਤੂੰ ਬੜਾ ਭੱਜਿਆ ਫਿਰਦਾ ਸੀ।
ਕੀ ਦੱਸਾਂ ਪ੍ਰਗਟਾ ਤੈਨੂੰ, ਗੱਲੇ ਕੁਛ ਏਦਾਂ ਦੀ ਹੋ ਗਈ ਤੀ ਰਾਤ।
ਉਹ ਬਾਈ ਦੱਸਤਾ ਸੀ ਕੀ ਹੋ ਗਿਆ ਸੀ?
ਉਹ ਯਾਰ ਰਾਤ ਯਾਰ ਬਾਈ ਟਿੱਬੇ ਵਾਲੀ ਮੋਟਰ ਤੇ ਨੱਕਾ ਲਾਉਣ ਗਿਆ ਸੀਗਾ, ਉੱਥੇ ਹੋਰੇ ਲੋਟ ਦੀਆਂ ਆਵਾਜ਼ਾਂ ਆਈ ਜਾਣ। ਮੈਂ ਕਿਤੇ ਕੋਈ ਕੁੱਤਾ ਕੱਤਾ ਹੋਊਗਾ ਖਾਲ 'ਚ। ਮੈਂ ਬਥੇਰਾ ਕਿਹਾ ਕਿ ਉੱਥੇ ਕੁਛ ਵੀ ਨਾ ਸੁਣੇ। ਉਹ ਜਦ ਮੈਂ ਨੱਕਾ ਲਾ ਕੇ ਇੱਕਣ ਮੈਂ ਕਹੀ ਜੀ ਧਰਨ ਲੱਗਿਆ ਮੁੜ ਕੇ, ਉੱਥੇ ਕਿਸੇ ਚੀਜ਼ ਯਾਰ ਮੇਰੇ ਗਲ ਨੂੰ ਪੈ ਗਈ ਬਾਈ। ਠੀਕ ਆ, ਮੈਂ ਉੱਥੋਂ ਮਸਾਂ ਜਾਨ ਬਚਾ ਕੇ ਭੱਜਿਆ। ਜਾਂ ਮੈਨੂੰ ਪਤਾ ਜਾਂ ਬਾਈ ਮੇਰੇ ਉਹ ਰੱਬ ਨੂੰ ਪਤਾ ਵੀ ਮੇਰੇ ਨਾਲ ਕੀ ਭਾਣਾ ਬੀਤ ਜਾਣਾ ਸੀ ਰਾਤ। ਜੇ
ਉਹ ਤੇਰਾ ਤਾਂ ਕਹਿੰਦੇ ਫੁੱਦੂ ਲਾਤਾ, ਕੋਈ ਭੂਤ ਭੂਤ ਨਹੀਂ ਹੁੰਦੇਗੇ।
ਤੈਨੂੰ ਫੇਰ ਦੇਖੂੰ ਵੱਡੇ ਵੈਲੀ ਨੂੰ, ਡਿਊਟੀ ਆਉਣਾ ਹੁੰਦਾ ਨਾ ਤੂੰ ਰਾਤ ਨੂੰ, ਜਿੱਦੇ ਤੈਨੂੰ ਚਿੰਬੜਿਆ ਉਦੇ ਪਤਾ ਲੱਗੂ। ਜਦ ਤੈਨੂੰ ਕਿਤੇ ਰਾਹ ਨਾ ਦਿਖਿਆ, ਅੱਖਾਂ ਮੂਹਰੇ ਜਾਂ ਤੇਰੇ ਹਨੇਰਾ ਆ ਗਿਆ, ਤੈਨੂੰ ਫੇਰ ਪਤਾ ਲੱਗੂਗਾ ਉਸ ਟਾਈਮ ਤੇ ਵੀ ਤੇਰੇ ਨਾਲ ਹੁੰਦਾ ਕੀ।
ਇਹ ਡਰਦਾ ਭੂਤਾ ਪਾਤਾ ਤਾਂ ਇਹਨਾਂ ਤੋਂ, ਤੂੰ ਹੀ ਡਰ ਗਿਆ।
ਕੋਈ ਆ, ਤੈਨੂੰ ਫੇਰ ਪਤਾ ਲੱਗੂਗਾ ਨਾ ਜਿੱਦਣ ਤੇਰੇ ਨਾਲ ਬਣਿਆ ਕੰਮ।
ਉਹ ਕੋਈ ਨਾ, ਦੇਖ ਲਾਂਗੇ।
ਚੱਲ ਠੀਕ ਆ ਯਾਰ, ਤੂੰ ਤਾਂ ਵਿਹਲਾ, ਮੈਂ ਤਾਂ ਖੇਤ ਜਾਣਾ, ਮੈਨੂੰ ਕੰਮ ਨੇ ਸੌ ਯਾਰ।
ਬਈ ਪਿੰਕੇ ਦੇ ਆੜੀਆਂ ਡੰਗੀ ਪ੍ਰਗਟ।
ਅੱਛਾ, ਉਹ ਬੇਅੰਤ ਦਾੜੀ ਆ ਕਿਹੜਾ ਪ੍ਰਗਟ ਆ।
ਉਰੇ ਇੱਥੇ ਕਿਵੇਂ ਆ?
ਵਧੀਆ ਵੀ ਵਧੀਆ।
ਉਹ ਵਧੀਆ ਗਰਮੀ ਕਿਵੇਂ ਫਿਰਦਾ ਰਾਤ ਨੂੰ ਸੂਏ ਕੰਨੀ?
ਉਰੇ ਆ।
ਦੇਖੀ ਟੂਣਾ ਟਾਣਾ ਨਹੀਂ ਕਰਨ ਆ ਗਿਆ
ਨਾ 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 ਨਾ।
ਰਾਤ ਨੂੰ ਟੂਣੇ ਬਾਬਾ ਕਰਦੇ ਨੇ।
ਹਾਂ
ਤੇ ਤੂੰ ਟੂਣਾ ਕਰਦਾ ਫਿਰਦਾ ਹੋਵੇਂ ਉਰੇ।
ਨਾ।
ਅੱਛਾ, ਹੋਰ ਵਧੀਆ?
ਹਾਂ।
ਦੇਖ ਫਿਰ ਉਹਦਾ ਕਰਦੇ ਆ ਆਪਾਂ ਪ੍ਰਗਟ ਦਾ ਬਣਾਉਣੇ ਆ।
ਪ੍ਰਗਟ ਦੀ ਬਣਾਉਣਾ ਰਾਤ ਨੂੰ ਇਹਦੀ ਕਰਦਾ ਨਾ ਉਹ ਲੋਕਾਂ ਨੂੰ ਫੈ ਫੈ ਬਾਬ ਕਰਦਾ ਉਹਦੀ।
ਹਾਂ, ਤੂੰ ਉਹਨੂੰ ਹੀ ਲਾ ਆਪਣੇ ਹੈਰੀ ਬਾਈ ਨੂੰ ਵੀ ਅੱਜ ਇੱਕ ਉਹ ਟੰਗਣਾ।
ਮੈਂ ਲਾਉਣਾ ਹੈਰੀ ਨੂੰ। ਹੈਲੋ, ਹਾਂ ਬਾਈ ਹੈਰੀ, ਕੀ ਹਾਲ ਆ?
ਤੇ ਸੂਏ ਤੇ ਬੈਠੇ ਆ
ਕਿੱਥੇ ਆ? ਸੂਏ ਤੇ ਆ ਜਾ, ਕੰਮ ਆ। ਆ ਜਾ ਆ ਜਾ। ਕਿੰਨੇ ਟਾਈਮ ਚ ਆ ਰਹੇ ਹੋ? ਚੱਲ ਆ ਜਾ ਵੀਰੇ ਫਿਰ।
ਤਾਂ ਪ੍ਰਗਟ ਨੂੰ ਡਰਾਉਣਾ ਆਪਾਂ ਨੇ।
ਪ੍ਰਗਟ ਦਾ ਕਰਨਾ ਥੋੜਾ ਅੱਜ, ਪ੍ਰਗਟ ਦਾ ਅੱਜ ਉਹਨੂੰ ਡਰਾਉਣਾ ਗਾ, ਉਹ ਵੀ ਬਹੁਤ ਲੋਕਾਂ ਦੇ ਫੁੱਦੂ ਲਾਉਂਦਾ। ਚੱਲ ਆ ਜਾ ਆ ਜਾ।
ਤੇ ਪਿੰਕੇ ਦਾ ਕਿਵੇਂ ਕੱਢਿਆ ਜੀ ਉਹ। ਤੇ ਹੈਰੀ ਬਾਈ,
ਹਾਂ ਹਾਂ ਬਾਈ, ਆ ਗਿਆ ਹੈਰੀ,
ਓਏ ਆ ਜਾ ਹੈਰੀ,
ਤੇਰੇ ਹੀ ਬੇਟਾ ਚੱਲਦੇ ਆ। ਹੈਰੀ ਆ ਜਾ ਹਿੰਮਤ ਨਾਲ।
ਮੱਛਰ ਬਹੁਤ ਆ ਯਾਰ।
ਕੀ ਹਾਲ ਨੇ ਵੀਰੇ?
ਵਧੀਆ ਹੈਰੀ,
ਉਹ ਵਧੀਆ ਹੈਰੀ ਯਾਰ।
ਬੈਠ ਹੈਰੀ ਬਾਈ ਉਰੇ।
ਹੋਰ ਦੇਖਿਆ ਤੁਸੀਂ ਹਨੇਰੇ 'ਚ ਕੀ ਕਰਦੇ ਹੋ ਰੇ?
ਉਹ ਨਹੀਂ ਦਾ ਪ੍ਰਗਟ ਬਾਹਲੀ ਫੈਂ ਫੈਂ ਜੀ ਕਰਦਾ, ਉਹਦੀ ਫੈਂ ਫੈਂ ਬੰਦ ਕਰਦਾ।
ਹਾਂ, ਅੱਛਾ, ਬੇਅੰਤ ਮੰਗੂ।
ਚੱਲ ਠੀਕ ਆ ਚਾਚਾ, ਚੰਗਾ।
ਚੱਲਿਆ
ਹਾਂ ਚੱਲ
ਹਾਂ।
ਬਹਿ ਜਾ।
ਠੀਕ ਆ ਵੀ ਫਿਰ ਨਿੰਗ ਤੂੰ ਤਾਂ।
ਬੇਅੰਤ ਨੂੰ ਕੱਢਣਾ ਉਹਦਾ ਹੀ ਕੰਡਾ।
ਹਾਂ, ਜਿਵੇਂ ਉਹਨੂੰ ਖਾਲ ਚ ਭਜਾਇਆ ਸੀ
ਕੋਈ ਗੱਲ ਹੀ ਨਹੀਂ, ਫੇਰ ਕੀ
ਉਹ ਵੀ ਲਟਾਉਣਾ, ਉਹ ਵੀ ਆਪਾਂ
ਉਹ ਵੀ
ਕਹਿਣਾ,
ਨੇ ਟਾਈਮ।
ਲਟਾਉਣਾ, ਠੀਕ ਆ।
ਚੱਕਰ ਹੀ ਨਹੀਂ,
ਹਾਂ,
ਜਿਵੇਂ ਲੜਦਾ ਸੀ ਨਾ ਖਾਲ ਚ, ਓਕਣੇ ਲੜਦਾ ਹੋਵੇ ਉਹ ਵੀ।
ਕੋਈ ਚੱਕਰ ਨਹੀਂ। ਤੂੰ ਹੁਣ ਐ ਦੱਸ ਕਰਨਾ ਕਾਹਦਾ ਉਹਦਾ ਕੰਮ?
ਉਹ ਸ਼ਾਮ ਨੂੰ ਹੁਣ ਹਨੇਰੇ ਹੋਏ ਆਊਗਾ, ਉਹਦਾ ਹਨੇਰੇ ਹੋਏ ਦੀ ਇਲਾਜ ਕਰੀ।
ਠੀਕ,
ਕੰਮ ਤਾਂ ਆਉਣ ਵਾਲੀ ਹੋਊਗਾ ਉਹ।
ਤਾਂ ਤਿਆਰੀਆਂ ਨੇ ਕੰਮ ਤੋਂ ਉਹਦੀਆਂ ਹੁਣ ਆਉਣ।
ਤੁਸੀਂ ਐਂ ਕਰਿਓ, ਪਿੱਛੇ ਬਹਿ ਜਾਓ ਮਾੜਾ ਜਿਹਾ ਰਾਹ 'ਚ, ਜਦ ਲੰਘ
ਚੱਲ ਐਵੇਂ ਕਰ ਲੈਂਦੇ ਹਾਂ, ਆਉਣ ਵਾਲੀ ਆ ਬਸ ਹੁਣ।
ਬਸ ਠੀਕ ਆ।
8 ਤਾਂ ਵੱਜ ਗਏ ਯਾਰ, 9 8:30 ਆ ਜਾਂਦਾ ਉਹ।
ਬਸ।
ਠੀਕ ਆ, ਚੱਲ ਦੇਖਦੇ ਹਾਂ।
ਲੈ ਫਿਰ ਅੱਜ ਫਿਰ ਹੁਣ ਵੀ ਲਾਈਏ।
ਹੁਣ ਵੀ ਲਾ ਪੀਣੀ ਅੱਜ। ਚੱਲ ਠੀਕ ਆ, ਹੋ ਜਾ ਫਿਰ ਰੈਡੀ ਹੋ
ਚੱਲ ਕੋਈ ਚੱਕਰ ਹੀ ਨਹੀਂ, ਦੇਖਦੇ
ਮੈਂ ਰੈਡੀ ਰਹੀ ਯਾਰ।
ਜਾ ਫਿਰ, ਪਾਲਾ ਜੱਟਾ ਕੁੜਤਾ ਪਜਾਮਾ ਫਿਰ।
ਆ ਜਾਓ।
ਬਸ ਠੀਕ ਆ, ਚੱਲ ਫਿਰ।
ਠੀਕ ਆ,
ਹਾਂ, ਸਵੇਰੇ ਪਤਾ ਲੱਗੂ ਹੁਣ ਤੁਹਾਨੂੰ ਕੀ ਬਣਦਾ ਉਹਦਾ।
ਚੱਲ ਠੀਕ ਆ।
ਬਸ ਠੀਕ ਆ
ਮੈਂ ਤਾਂ ਯਾਰ ਚੱਲਿਆ, ਮੱਛਰ ਬਹੁਤ ਲੜ ਰਿਹਾ ਯਾਰ।
ਵੀਰੇ, 5 ਮਿੰਟ ਵੇਟ ਕਰ ਲਾ।
ਹੁਣ ਕੀ ਯਾਰ ਉਹਦਾ ਪਤਾ ਆਊਗਾ ਕਿ ਨਾ ਯਾਰ। ਆਹ ਦੇਖ ਲੈ, ਇੱਕ ਮੋਟਰਸਾਈਕਲ ਹੋਰ ਆਉਂਦਾ। ਓਏ ਆ ਨਾ ਗਿਆ ਓਏ, ਕਰ ਫੋਨ ਕਰ ਹੁਣ ਤੇ
ਕਰਦਾ ਕਰਦਾ ਵੀਰੇ, ਇੱਕ ਮਿੰਟ, ਇੱਕ ਮਿੰਟ।
ਇਹਦੀ ਕਰ ਫੋਨ।
ਹੈਲੋ, ਹਾਂ ਵੀਰੇ, ਕਵੇਲੀ ਵਾਲਾ ਮੋੜ ਨਹੀਂ ਗਿਆ, ਤਿਆਰੀ ਆ ਆ ਚੱਕ ਦੇ ਫੱਟੇ ਹੁਣ ਤੂੰ।
ਕਿਆ ਪੀਪਣੀਆਂ ਲਾ ਦੀ ਸਾਲੇ।
ਹੁਣ ਤਾਂ ਪਿੱਛੇ ਨੂੰ ਭਜਾ ਦੇ ਗਿਆ, ਜਿਵੇਂ ਉਹਨੂੰ ਬੇਅੰਤ ਨੂੰ ਭਜਾਇਆ ਸੀ, ਔਖਣੇ ਕਰਨਾ ਥੋੜਾ ਉਹਦਾ ਸਮਾਰ ਕੇ।
ਬਾ ਕੱਢ ਦੇ ਕੱਢ ਦੇ।
ਹਾਂ ਠੀਕ ਆ, ਠੀਕ ਆ ਵੀਰੇ, ਤਿਆਰੀ ਆ ਬਾਈ ਉੱਧਰ ਦਾ ਉਹਦੀ।
ਬਾ ਠੀਕ ਆ, ਇੰਜ ਕੱਢੀਏ ਪੀਪਣੀਆਂ ਉਹਦੀਆਂ ਵੀ।
ਸੁੱਖ, ਤੈਨੂੰ ਗੱਲ ਦੱਸਾਂ ਮੈਂ, ਤੇਰੇ ਚਾਚੇ ਦਾ ਟਾਈਮ ਚੁੱਕਣ ਨੂੰ ਫਿਰਦੇ ਨੇ।
ਹਾਂ ਦੱਸ, ਕੌਣ ਆ?
ਦੇਖੇ ਨੇ ਬੰਦੇ ਯਾਰ ਸੂਏ ਤੇ, ਫੋਨ ਲਾ ਕੇ ਦੇਖ।
ਇਹ ਭੈਣ ਨੂੰ ਕੌਣ ਹੋ ਗਿਆ ਯਾਰ? ਕਰਦਾ ਮੈਂ ਗੱਲ ਚਾਚੇ ਨਾਲ। ਹੈਲੋ ਚਾਚੇ, ਮਾੜਾ ਜਿਹਾ ਬਚਾ ਕੇ ਜਾਈਂ ਯਾਰ, ਪਤਾ ਲੱਗਿਆ ਗਾ ਵੀ ਬੰਦੇ ਟਾਈਮ ਦੇਖਣ ਨੂੰ ਫਿਰ। ਹਾਂ, ਦੱਸਿਆ ਬੰਦੇ ਨੇ ਕਿਸੇ ਨੇ, ਪਤਾ ਲੱਗਿਆ ਗਾ, ਮਾੜਾ ਬਚਾ ਕੇ।
ਕੌਣ ਹੈ ਇਹ?
ਕੌਣ ਆ ਇਹ?
ਦੇਖੀ ਕੌਣ ਆ?
ਪੁੱਛੇ
ਕੌਣ ਤੂੰ? ਕਾਤੇ ਕੌਣ ਰੋਕਿਆ?
ਆਜੇ ਮੋਜਾ, ਮੈਂ ਉਹੀ ਆ ਜਿਹੜਾ ਟਾਲੀ ਤੇ ਬੈਠਾ।
ਉਹ ਕਿਹੜੀ ਟਾਲੀ ਟੁੱਲੀ? ਤੇਰੇ ਵਰਗੇ ਮਲੰਗ ਬਹੁਤ ਫਿਰਦੇ ਨੇ ਸਾਡੇ ਇੱਥੇ, ਸਮਝ ਗਿਆ ਗੱਲ? ਪਰੇ ਹੋ ਜਾ, ਜਾਣਾ ਮੈਨੇ।
ਕਿਹੜੇ ਮਲੰਗ ਦਾ ਤੈਨੂੰ ਮੈਂ ਦੱਸਦਾ, ਤੇਰਾ ਖਾਨਦਾਨ ਮੈਂ ਹੀ ਬਰਬਾਦ ਕੀਤਾ ਸੀ। ਤੂੰ ਹੀ ਕਹਿ ਰਿਹਾ ਸੀ ਨਾ ਭੂਤ ਪ੍ਰੇਤ ਹੁੰਦੇ ਨਹੀਂ, ਅੱਜ ਤੈਨੂੰ ਸਿਖਾ ਕੇ ਜਾਊਂਗਾ ਵੀ ਹੁੰਦੇ ਨੇ ਕਿ ਨਹੀਂ।
ਉਹ ਕਿਉਂ ਮੇਰਾ ਦਿਮਾਗ ਖਰਾਬ ਕਰਨ ਲੱਗਿਆ? ਤੇਰੇ ਵਰਗੇ ਭੂਤਾਂ 100 ਮਿਲਦੀਆਂ ਨੇ ਮੈਨੂੰ। ਹੜਦਾ ਦੇ ਵਿੱਚੇ ਥੱਪੜ ਖਾਏਗਾ ਤੂੰ ਮੇਰੇ ਤੋਂ, ਨੂੰ ਦੇਖ ਲੈ।
ਕਿਹੜੇ ਥੱਪੜਾਂ ਦੀ ਗੱਲ ਕਰਦਾ ਓਏ?
ਐ ਨਹੀਂ ਹਟਦਾ ਤੂੰ।
ਹਾਂ।
ਤੂੰ ਕਾਲਾ ਦਾ ਮੁੰਡਾ ਨਹੀਂਗਾ?
ਹਾਂ ਹੈਗਾ ਓਏ।
ਹਾਂ, ਤੁਸੀਂ ਸਭ ਪੁੱਠੇ ਕੰਮ ਨਾ ਕਰਿਆ ਕਰੋ।
ਜਾ ਕਹਿ ਦੇ ਜਿਹਨੂੰ ਕਹਿਣਾ, ਮੈਂ ਹੀ ਆ।
ਮੈਂ ਤੈਨੂੰ ਤੁਹਾਨੂੰ ਫੁੱਦੂ ਬਣਾ ਦਿਆ ਨਾ।
ਬਣਾਇਆ ਦੀ ਬਣਾਇਆ ਦੀ ਓਏ।
ਕੋਈ ਚੱਲ ਕਰ
ਫਾਲਤੂ ਬਕਵਾਸ ਨਾ ਕਰ ਮੇਰੇ ਨਾਲ।
ਨਿਕਲ ਜਾ ਤੂੰ, ਨਿਕਲ ਜਾ, ਤੇਰੇ ਬੁੜੇ ਨੂੰ ਚੱਲ ਕੇ ਹੈਨਾ।
ਜਾ ਜਿਹਦੇ ਲਵੇ ਜਾਣਾ ਜਾ ਭੱਜ। ਸਾਲੇ ਮਲੰਗ।
ਸਾਲੇ ਵੱਡੇ ਭੂਤ। ਤੂੰ ਜਾਂਦਾ ਨਹੀਂ, ਜਾਂਦਾ ਨਹੀਂ ਤੂੰ। ਤੂੰ ਮੈਂ ਤੇ ਬਾਪ ਨੂੰ ਲਾਂਭਾ ਦੇਣਾ, ਸਾਰੇ ਭੂਤਾਂ ਬਾਂਬਲ ਖੜਦੇ ਨੇ ਉੱਥੇ।
ਉਹ ਭਾਈ,
ਹੈਲੋ, ਉਹ ਬਾਈ ਨੂੰ ਬਾਹਰ ਖੋਲ।
ਕੀ ਹੋ ਗਿਆ?
ਉਹ ਬਾਈ ਬਾਹਰ ਨਿਕਲਦਾ ਹੀ ਦੱਸੂ ਕੀ ਹੋਇਆ।
ਇਹੋ ਜਿਹਾ ਕੀ ਹੋ ਗਿਆ? ਹਾਂ, ਕੀ ਹੋ ਗਿਆ ਭਾਈ?
ਆ ਤੇਰਾ ਮੁੰਡਾ ਉੱਥੇ ਭੂਤਾਂ ਬਣ ਬਣ ਫਿਰਦਾ, ਉਹਨੂੰ ਮਾੜਾ ਮੋਟਾ ਸਮਝਾ ਨਹੀਂ ਸਕਦਾ ਤੂੰ?
ਉਹਦਾ ਜਵਾਕ ਕਰੇ ਲੈਂਦੇ ਮਾੜਾ ਮੋਟਾ।
ਐ ਜਿਹਾ ਨਹੀਂ ਕਰਦੇ ਤੇ ਲੋਕਾਂ ਨੂੰ ਡਰਾਈ ਜਾਂਦਾ ਖੜਾ ਕਰਕੇ ਉੱਥੇ।
ਉਹ ਕੋਈ ਨਹੀਂ, ਆਉਣ ਦੇ ਅੱਜ ਨੂੰ ਮੈਂ ਕਰਦਾ ਲੋਟਾ।
ਆ ਬੰਦਾ ਬਣਾ ਦੂ ਉਹਨੂੰ ਮੈਂ।
ਹਾਂ, ਮੈਂ ਕਹਿੰਦਾ ਮੈਂ ਹੀ ਵਾਲਾ ਬੰਦਾ, ਕੋਈ ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਆਪੇ ਸਮਝਾਉਂ ਉਹਨੂੰ।
ਉਹਦੀ ਕਰਤੀ ਰਿਪੇਅਰ ਮੈंने ਥੋੜੀ ਜੀ। ਹਾਂ, ਸਮਝਾ ਲਈ ਉਹਨੂੰ।
ਹਾਂ ਹਾਂ, ਕੋਈ ਗੱਲ ਨਹੀਂ ਇਹੋ ਜੀ।
ਹਾਂ
ਹਾਂ, ਕੋਈ ਨਹੀਂ, ਕਹਿ ਦਾਂਗੇ ਆਪਾਂ ਉਹਨੂੰ, ਸਮਝਾ ਦਾਂਗੇ ਆਪਾਂ।
ਹਾਂ, ਠੀਕ ਆ, ਉਹਨੂੰ ਸਮਝਾ ਦੀ ਮਾੜਾ ਜਿਹਾ।
ਹਾਂ, ਕੋਈ ਨਹੀਂ, ਕੋਈ ਨਹੀਂ, ਇੱਕ ਲੜਦੇ ਨਹੀਂ ਹੁੰਦੇ ਨਾਲੇ।
ਹਾਂ, ਉਹਨੂੰ ਸਮਝਾ ਕੇ ਰੱਖੀ ਉਹਨੂੰ, ਬੰਦਾ ਬਣਾ ਦੂੰ ਉਹਨੂੰ ਫਿਰ ਮੈਂ।
ਹਾਂ।
ਤਿੰਨ।
ਓ ਹਰੀ, ਓ ਹਰੀ, ਉਹ ਰਿਆ ਬਾਹਰ ਨਿਕਲ ਕੇ ਬਾਹਰ।
ਹਾਂ ਬਾਪੂ, ਕੀ ਹੋ ਗਿਆ?
ਉਹ ਬਾਹਰ ਤਾਂ ਜਾ, ਤੈਨੂੰ ਦੱਸਣਾ ਕੀ ਹੋ ਗਿਆ।
ਮੈਨੂੰ ਲੱਗਦਾ ਲਾਂਭਾ ਲੈ ਕੇ ਆ।
ਹੈਂ,
ਹਾਂ ਬਾਪੂ,
ਉਹ ਲਾਂਭੇ ਆਈ ਜਾਂਦੇ ਨੇ, ਕੀ ਗੱਲ ਭਾਈ?
ਕੌਣ ਲੈ ਕੇ ਆ ਗਿਆ?
ਉਹ ਕੋਈ ਤਾਂ ਆਈ ਹੋਊ ਮੇਰੇ ਕੋਲ, ਤਾਂ ਹੀ ਤੈਨੂੰ ਦੱਸਿਆ ਮੈਨੇ। ਕਹਿੰਦੇ ਜਵਾਕਾਂ ਨੂੰ ਡਰਾਈ ਜਾਂਦਾ, ਭੂਤਾਂ ਬਣਾ ਬਣਾ ਕੇ ਬੰਦਿਆਂ ਨੂੰ ਡਰਾਈ ਜਾਂਦਾ ਰਾਤ ਨੂੰ।
ਅੱਛਾ, ਉਹਦਾ ਬਾਪੂ ਮਜ਼ਾਕ ਕਰਦੇ ਸੀਗੇ।
ਹੈਂ, ਉਹ ਇਹੋ ਜਿਹੇ ਮਜ਼ਾਕ ਨਹੀਂ ਚੱਲਦੇ ਹੁੰਦੇ ਪੁੱਤ। ਹੈਂ, ਤੈਨੂੰ ਮੈਂ ਬਹੁਤ ਸਮਝਾ ਸਮਝਾ ਦੇਖ ਲਿਆ, ਨਾ ਤੂੰ ਕੰਮ ਕਰਦਾ ਕੋਈ, ਹੈਂ, ਨਾ ਤੂੰ ਪੜ੍ਹਦਾ। ਇਹੋ ਜਿਹੇ ਮਜ਼ਾਕ ਨਹੀਂ ਕਰਦੇ ਹੁੰਦੇ, ਬੰਦੇ ਦੀ ਜਾਨ ਚਲੀ ਜਾਂਦੀ ਆ।
ਠੀਕ ਆ ਬਾਪੂ, ਅੱਗੇ ਤੋਂ ਨਹੀਂ ਕਰਦੇ।
ਹਾਂ, ਸਮਝ ਕੇ ਚੱਲਿਆ ਕਰ ਹੁਣ ਤੂੰ, ਹੁਣ ਸਿਆਣਾ ਹੋ ਗਿਆ ਤੂੰ।
ਠੀਕ ਆ, ਠੀਕ ਆ ਬਾਪੂ,
ਹੁਣ ਹੱਥ ਚੱਕਦਾ ਤੇ ਮੈਂ ਚੰਗਾ ਨਹੀਂ ਲੱਗਦਾ ਹੈਗਾ।
ਇਹ ਤਾਂ ਗੱਲ ਤੇਰੀ ਸਹੀ ਆ ਬਾਪੂ।
ਹਾਂ, ਹੁਣ ਮਾੜਾ ਮੋਟਾ, ਹਾਂ, ਜੇ ਪੜ੍ਹਨਾ ਪੜ੍ਹਦਾ ਨਹੀਂ, ਘਰ ਦਾ ਕੰਮ ਕਰ ਲਿਆ ਕਰ ਖੇਤੀ ਦਾ।
ਕੋਈ ਗੱਲ ਨਹੀਂ ਬਾਪੂ, ਅੱਗੇ ਤੋਂ ਨਹੀਂ ਆਉਂਦਾ ਲਾਂਭਾ। ਠੀਕ ਆ ਬਾਪੂ,
ਹਾਂ, ਜੇ ਨਹੀਂ ਹੁੰਦਾ ਹੈਗਾ ਕੁਛ, ਪੜ੍ਹਿਆ ਨਹੀਂ ਜਾਂਦਾ ਤੇਤੋਂ।
ਠੀਕ ਆ ਬਾਪੂ।
ਹਾਂ, ਹੁਣ ਪੜ੍ਹਦਾ ਨਹੀਂ, ਕੀ ਕਰਦਾ ਸੀ ਤੂੰ ਹੁਣ?
ਪੜ੍ਹ ਰਿਹਾ ਸੀਗਾ,
ਮੈਨੂੰ ਤਾਂ ਲੱਗਦਾ ਨਹੀਂ ਤੂੰ ਪੜ੍ਹਦਾ ਨਹੀਂ, ਤਾਂ ਲੱਗਦਾ ਵੀ ਮੋਬਾਈਲ ਦੇਖਦਾ ਤੂੰ।
ਉਹ ਦੇਖ ਲੈ ਕਾਪੀਆਂ ਪਈਆਂ ਨੇ।
ਮੈਨੂੰ ਤਾਂ ਇਹ ਲੱਗਦਾ ਵੀ ਮੋਬਾਈਲ ਜਾ ਦੇਖ ਰਿਹਾ ਤੂੰ।
ਚੱਲ ਠੀਕ ਆ ਬਾਪੂ, ਕੋਈ ਗੱਲ ਨਹੀਂ, ਮੈਂ ਪੜ੍ਹ ਲਵਾਂ।
ਪੜ੍ਹਦਾ ਪੜ੍ਹਦਾ ਕੰਮ ਆਊ ਤੇਰੇ ਦੋ ਅੱਖਰ।